ਦੋਸਤੋ, ਅੱਜ ਤੋਂ 2-2.5 ਸਾਲ ਪਹਿਲਾਂ ਦਿੱਲਰੋਜ਼ ਨਾਮ ਦੀ 2-2.5 ਸਾਲ ਦੀ ਬੱਚੀ ਨੂੰ ਗੁਆਂਢਣ ਦੁਆਰਾ ਜ਼ਮੀਨ ਦੇ ਵਿੱਚ ਜਿਉਂਦੀ ਨੂੰ ਦੱਬ ਕੇ ਮਾਰ ਦਿੱਤਾ ਗਿਆ ਸੀ। ਬਹੁਤ ਹਾਈਲਾਈਟ ਹੋਇਆ ਸੀ ਇਹ ਕੇਸ। ਆਪਣੇ ਨਾਲ ਉਹਦਾ ਵੱਡਾ ਭਰਾ, ਵੱਡਾ ਭਰਾ ਹੈ?
ਹਾਂਜੀ।
ਕੀ ਨਾਮ ਹੈ ਬੇਟਾ ਜੀ ਤੁਹਾਡਾ?
ਅਗਮਪ੍ਰੀਤ ਸਿੰਘ।
ਅਗਮਪ੍ਰੀਤ ਸਿੰਘ। ਬੇਟਾ, ਤੁਹਾਡੀ ਛੋਟੀ ਭੈਣ ਸੀਗੀ?
ਹਾਂਜੀ।
ਕਿੰਨਵੀਂ ਚ ਪੜ੍ਹਦੀ ਸੀ ਉਹ?
ਉਹ ਸਕੂਲ ਨਹੀਂ ਲੱਗੀ ਸੀ।
ਹਾਏ, ਤੁਸੀਂ ਕਿੰਨਵੀਂ ਚ ਪੜ੍ਹਦੇ ਹੋ?
ਮੈਂ ਫੋਰਥ ਵਿੱਚ।
ਕਿਹੜੇ ਸਕੂਲ ਵਿੱਚ?
BCMRM Model Senior Secondary School, Sasti Nagar Model.
ਬੇਟਾ, ਤੁਹਾਡੀ ਛੋਟੀ ਭੈਣ ਨੂੰ ਤੁਹਾਡੇ ਪੜੋਸ ਦੇ ਵਿੱਚ ਰਹਿਣ ਵਾਲੀ ਲੇਡੀ ਦੁਆਰਾ ਮਾਰ ਦਿੱਤਾ ਗਿਆ ਸੀ?
ਹਾਂਜੀ।
ਕਿਉਂ?
ਇੱਦਾਂ ਦਾ ਨਹੀਂ ਪਤਾ।
ਨਹੀਂ ਪਤਾ। ਤੁਸੀਂ ਕੀ ਚਾਹੁੰਦੇ ਹੋ ਵੀ ਉਹ ਲੇਡੀ, ਇਦਾਂ ਦੀ ਲੇਡੀ ਨੂੰ ਸਮਾਜ ਵਿੱਚ ਰਹਿਣਾ ਚਾਹੀਦਾ ਜਾਂ ਨਹੀਂ?
ਨਹੀਂ, ਨਹੀਂ ਰਹਿਣਾ ਚਾਹੀਦਾ ਉਹਨੂੰ।
ਅੱਛਾ, ਉਹ ਮਤਲਬ ਉਹਨੂੰ ਕੀ ਹੋਣਾ ਚਾਹੀਦਾ?
ਹਾਂਜੀ।
ਅਦਾਲਤ ਵਿੱਚ ਅੱਜ ਤੁਸੀਂ ਕੋਰਟ ਦੇ ਵਿੱਚ ਬਾਹਰ ਖੜੇ ਹੋ, ਤੁਹਾਡੇ ਮੰਮਾ ਪਾਪਾ ਵੀ ਆਏ ਹੋਏ ਆ, ਦਾਦੂ ਵੀ ਆਏ ਹੋਏ ਆ, ਔਰ ਤੁਸੀਂ ਅਦਾਲਤ ਤੋਂ ਕੀ ਮੰਗ ਕਰਦੇ ਹੋ?
ਫਾਂਸੀ ਹੋਵੇ ਉਹਨੂੰ।
ਫਾਂਸੀ ਹੋ ਜਾਵੇ?
ਹਾਂਜੀ।
ਅਗਰ ਫਾਂਸੀ ਹੋ ਜਾਂਦੀ ਹੈ, ਫਿਰ ਤੁਹਾਨੂੰ ਕਿੱਦਾਂ ਲੱਗੇਗਾ?
ਹਾਂਜੀ। ਬਹੁਤ ਵਧੀਆ।
ਠੀਕ ਹੈ ਦੋਸਤੋ, ਲਓ ਜੀ, ਆਪਾਂ ਹੁਣ ਇਹਨਾਂ ਦੇ ਦਾਦੂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਸ਼ਮਿੰਦਰਪਾਲ ਸਿੰਘ ਜੀ।
ਹਾਂਜੀ, ਸ਼ਮਿੰਦਰ ਸਿੰਘ ਜੀ।
ਸ਼ਮਿੰਦਰ ਸਿੰਘ ਜੀ। ਸ਼ਮਿੰਦਰ ਜੀ, ਤੁਹਾਡੇ ਬਿਆਨਾਂ ਤੇ ਪਰਚਾ ਹੋਇਆ ਸੀ?
ਹਾਂਜੀ।
ਤੇ ਤੁਹਾਡੀ ਪੋਤੀ ਸੀਗੀ ਦਿੱਲਰੋਜ਼?
ਮੇਰੀ ਪੋਤੀ ਸੀ ਜੀ।
ਠੀਕ ਹੈ, ਹਰਪ੍ਰੀਤ ਜੀ ਦੀ ਬੇਟੀ?
ਹਾਂਜੀ, ਹਰਪ੍ਰੀਤ ਦੀ ਬੇਟੀ ਸੀ।
ਠੀਕ ਹੈ। ਤੇ ਉਸ ਗੁਆਂਢਣ ਦੇ ਅੰਦਰ ਇਦਾਂ ਦਾ ਕੀ ਚੱਲ ਰਿਹਾ ਸੀ, ਉਹਨੂੰ ਕੀ ਨਾਰਾਜ਼ਗੀ ਸੀ ਤੁਹਾਡੇ ਪਰਿਵਾਰ ਨਾਲ, ਜਿਹੜਾ ਕਿ ਉਹਨੇ ਬੱਚੀ ਨਾਲ ਇੰਨਾ ਵੱਡਾ ਸਟੈਪ ਚੱਕ ਲਿਆ?
ਇਹ ਤਾਂ ਹਜੇ ਤੱਕ ਨਹੀਂ ਸਮਝ ਆਈ ਜੀ ਕਾਹਦੀ ਦੁਸ਼ਮਣੀ ਸੀ। ਮੈਂ ਨਾ ਦਰਬਾਰ ਸਾਹਿਬ ਖੜ ਕੇ ਕਹਿੰਦਾ ਦੁਸ਼ਮਣੀ ਕੋਈ ਵੀ ਨਹੀਂ ਸੀ, ਬਦਲਾ ਪਤਾ ਨਹੀਂ ਕਾਹਦਾ ਲੈ ਕੇ ਗਈ ਆ ਜੀ।
ਤੇ ਕਦੀ ਤੁਹਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਕੋਈ ਕਿੰਨੀ ਦੇਰ ਤੋਂ ਕੇਸ ਚੱਲ ਰਿਹਾ?
ਕਿ 2 ਸਾਲ 4 ਮਹੀਨੇ ਹੋ ਗਏ ਜੀ।
2 ਸਾਲ 4 ਮਹੀਨੇ। ਕਿੰਨੀਆਂ ਤਰੀਕਾਂ ਪੈ ਚੁੱਕੀਆਂ ਨੇ?
ਕੋਈ ਗਿਣਤੀ ਨਹੀਂ ਕੀਤੀ ਜੀ।
ਕਿਉਂਕਿ ਮੇਰੀ ਹਰਪ੍ਰੀਤ ਜੀ ਨਾਲ ਇਸ ਟੌਪਿਕ ਤੇ ਗੱਲ ਹੋਈ ਸੀ, ਉਹ ਕਹਿੰਦੇ ਸੀ 70 72 ਤਰੀਕਾਂ ਪੈ ਚੁੱਕੀਆਂ ਨੇ।
ਹਾਂ, ਉਹ ਹੋ ਸਕਦਾ ਇੰਨੀਆਂ ਪੈ ਗਈਆਂ ਹੋਣੀ।
ਤੁਸੀਂ ਹਰ ਤਰੀਕ ਤੇ ਆਉਂਦੇ ਹੋ?
ਮੈਂ ਹਰ ਤਰੀਕ ਤੇ ਆਉਣਾ ਜੀ।
ਗਵਾਹ ਹੋ ਚੁੱਕੇ, ਬਿਆਨ ਹੋ ਚੁੱਕੇ, ਫਾਂਸੀ ਦੀ ਸਜ਼ਾ, ਤੁਸੀਂ ਕਿਸ ਚੀਜ਼ ਦੀ ਡਿਮਾਂਡ ਕਰਦੇ ਹੋ?
ਸਭ ਕੁਝ ਹੋ ਗਿਆ ਜੀ, ਸਭ ਕੁਝ ਹੋ ਚੁੱਕਿਆ ਜੀ। ਫਾਂਸੀ ਦੀ ਦੇਖੋ ਯਾਰ, ਮੇਰਾ 3000 ਬੰਦਾ ਖੜਾ ਹੋਣਾ ਜੀ, ਇਹ ਤਾਂ ਸਾਰਾ ਫਾਂਸੀ ਦੀ ਸਜ਼ਾ ਮੰਗ ਰਿਹਾ। ਮੈਂ ਤਾਂ ਉਹ ਮੰਗ ਕਰਦਾ ਜੇ ਕੋਈ ਫਾਂਸੀ ਦੇ ਉੱਪਰ ਸਜ਼ਾ ਹੈਗੀ ਆ ਉਹ ਦਿੱਤੀ ਜਾਵੇ।
ਅੱਛਾ, ਮਤਲਬ ਇੰਨਾ ਘਿਨਾਉਣਾ ਅਪਰਾਧ ਉਹਨੇ ਕੀਤਾ।
ਹਾਂ ਬਿਲਕੁਲ ਜੀ ਬਿਲਕੁਲ। ਤੁਸੀਂ ਚਲੋ ਮੇਰੇ ਭੈਣ ਭਰਾ ਬੱਚੇ, ਤੁਸੀਂ ਫਾਂਸੀ ਨਹੀਂ ਮੰਗ ਰਹੇ ਆ, ਮੈਂ ਤਾਂ ਫਾਂਸੀ ਦੇ ਉੱਪਰ ਸਜ਼ਾ ਮੰਗ ਰਿਹਾ ਨਾ। ਕੋਈ ਫਾਂਸੀ ਦੇ ਉੱਪਰ ਸਜ਼ਾ ਹੈਗੀ ਆ, ਮਿਸਾਲ ਬਣੇ ਨਾ ਦਿੱਲਰੋਜ਼ ਦੀ ਕਾਤਲ ਨੂੰ ਆਹ ਫਾਂਸੀ ਦਿੱਤੀ ਗਈ ਹੈ।
ਤੁਹਾਡੇ ਪੜੋਸ 'ਚ ਰਹਿੰਦੀ ਸੀ?
ਬਿਲਕੁਲ ਨਾਲ ਦਾ ਘਰ ਸੀ ਜੀ, ਕੋਈ ਰੰਜਿਸ਼ ਨਹੀਂ ਸੀ, ਕੋਈ ਲੈਣ ਦੇਣ ਦਾ ਨਹੀਂ ਸੀ।
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਲੈਣ ਦੇਣ ਦਾ ਰੌਲਾ ਨਹੀਂ, ਔਰ ਉਹ 2.5 ਸਾਲ ਦੀ ਬੱਚੀ,
2 ਸਾਲ 9 ਮਹੀਨੇ ਤੇ 9 ਦਿਨਾਂ ਦੀ ਸੀ ਜੀ,
2 ਸਾਲ 9 ਮਹੀਨੇ 9 ਦਿਨ,
ਮਹੀਨੇ ਤੇ 9 ਦਿਨਾਂ ਦੀ ਉਸ ਦਿਨ ਜੀ। ਹਾਂਜੀ,
ਤੇ ਰੀਜ਼ਨ ਨਹੀਂ ਪਤਾ ਲੱਗਿਆ।
ਕੋਈ ਰੀਜਨ ਹਜੇ ਤੱਕ ਨਹੀਂ ਪਤਾ ਲੱਗਿਆ।
ਅੱਜ ਅਦਾਲਤ ਨੇ ਕੀ ਕਿਹਾ?
ਅੱਜ ਅਦਾਲਤ ਨੇ ਕੱਲ੍ਹ ਦੀ ਤਰੀਕ ਪੈ ਗਈ ਜੀ। ਆਪਾਂ ਘੁੰਮਣ ਸਾਹਿਬ ਤੇ ਬੈਠੇ ਹਾਂ, ਘੁੰਮਣ ਸਾਹਿਬ ਕਹਿੰਦੇ ਕੱਲ੍ਹ ਦੀ ਤਰੀਕ, ਮੈਂ ਇਹ ਠੀਕ ਹੈ ਜੀ, ਸੱਤ ਬਚਨ।
ਜੱਜ ਸਾਹਿਬ ਨੇ ਕੀ ਰੀਜ਼ਨ ਬਣਾਇਆ ਅੱਜ ਦਾ ਤਰੀਕ ਦਾ?
ਨਹੀਂ, ਉਹ ਮੈਨੂੰ ਨਹੀਂ ਪਤਾ, ਉਹ ਵਕੀਲ ਸਾਹਿਬ ਨੂੰ ਪਤਾ, ਸਾਡੇ ਘੁੰਮਣ ਸਾਹਿਬ ਨੂੰ ਜੀ। ਹਾਂਜੀ
ਤੁਹਾਨੂੰ ਕਾਨੂੰਨ ਤੇ ਭਰੋਸਾ ਹੈ?
ਹਾਂਜੀ, ਪੂਰਾ ਭਰੋਸਾ ਜੀ, ਯਕੀਨ ਹੈ ਜੀ ਮੈਨੂੰ ਰੱਬ ਤੇ ਔਰ ਜੱਜ ਤੇ ਦੋਨਾਂ ਤੇ ਯਕੀਨ ਹੈ ਜੀ।
ਤੁਹਾਨੂੰ ਯਕੀਨ ਹੈ ਵੀ
ਰੱਬ ਵੀ ਇਹਨੂੰ ਸਜ਼ਾ ਦਊਗਾ, ਜੱਜ ਸਾਹਿਬ ਵੀ ਸਜ਼ਾ ਦੇਣਗੇ ਇਹਨੂੰ ਜੀ।
ਉਹਦੇ ਆਪਣੇ ਵੀ ਦੋ ਬੱਚੇ ਆ?
ਉਹਦੇ ਆਪਣੇ ਦੋ ਬੱਚੇ ਆ ਜੀ।
ਦੋਸਤੋ, ਤੁਸੀਂ ਸੁਣਿਆ ਦਾਦਾ ਸ਼ਿੰਦਰ ਸਿੰਘ, ਜਿਨ੍ਹਾਂ ਨੇ ਆਪਣੀ ਜ਼ੁਬਾਨੀ ਸਾਰਾ ਦੱਸਿਆ ਔਰ ਇਸ ਅਦਾਲਤ ਦੇ ਵਿੱਚ ਅਗਲੀ ਤਰੀਕ ਦਿੱਤੀ ਗਈ ਹੈ ਔਰ ਕੋਰਟ ਦੇ ਵਿੱਚ ਕੱਲ੍ਹ ਤੇ ਫੈਸਲਾ, ਅੱਜ ਤੋਂ 2-3 ਦਿਨ ਪਹਿਲਾਂ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਅੱਜ ਸਜ਼ਾ ਸੁਣਾਈ ਜਾਣੀ ਸੀ, ਪਰ ਕੁਝ ਅਦਾਲਤ ਵੱਲੋਂ ਕਹਿ ਕੇ ਡੇਟ ਐਕਸਟੈਂਡ ਕਰ ਦਿੱਤੀ ਗਈ ਔਰ ਮੰਗਲਵਾਰ ਨੂੰ ਅਦਾਲਤ ਉਸ ਲੇਡੀ ਨੂੰ ਕੀ ਸਜ਼ਾ ਸੁਣਾਉਂਦੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਪਰਿਵਾਰ ਪੂਰਾ ਨਰਮ ਅੱਖਾਂ ਦੇ ਨਾਲ, ਤੁਸੀਂ ਸਮਝ ਸਕਦੇ ਹੋ ਕਿੰਨੀ ਬੇਤਾਬੀ ਨਾਲ, ਕਿੰਨੀ ਬੇਚੈਨੀ ਨਾਲ ਉਸ ਜ਼ਾਲਿਮ ਲੇਡੀ ਲਈ ਫਾਂਸੀ ਦੀ ਸਜ਼ਾ ਜਾਂ ਫਾਂਸੀ ਤੋਂ ਉੱਪਰ ਦੀ ਸਜ਼ਾ ਦੀ ਮੰਗ ਕਰ ਰਿਹਾ। ਔਰ ਬੱਚੇ ਦੀ ਮਾਂ, ਪਿਓ, ਬੱਚੀ ਦਾ ਭਰਾ, ਦਾਦਾ ਸਾਰੇ ਹੀ ਇੱਥੇ ਤਰੀਕ ਤੇ ਆਉਂਦੇ ਆ ਔਰ ਇਨਸਾਫ ਦੀ ਮੰਗ ਕਰਦੇ ਆ ਔਰ ਕਾਨੂੰਨ ਦੇ ਪ੍ਰਤੀ, ਜੱਜ ਦੇ ਪ੍ਰਤੀ, ਰੱਬ ਦੇ ਪ੍ਰਤੀ ਉਹਨਾਂ ਨੇ ਆਪਣਾ ਪੂਰਾ ਭਰੋਸਾ ਜਤਾਇਆ। ਦੋਸਤੋ, ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੀ ਮਦਰ ਨਾਲ ਵੀ। ਹਾਂ, ਇੱਕ ਮਿੰਟ, ਤੁਸੀਂ ਦਿਲਰੋਜ਼ ਦੇ ਮਦਰ, ਅੱਜ ਜੱਜ ਅਦਾਲਤ ਨੇ ਡੇਟ ਐਕਸਟੈਂਡ ਕਰ ਦਿੱਤੀ,
ਹਾਂਜੀ। ਹਾਂਜੀ।
ਕਿਸ ਤਰ੍ਹਾਂ ਦਾ ਫੀਲ ਕਰਦੇ ਹੋ ਡੇਟ ਐਕਸਟੈਂਡ ਹੋਣ ਦੇ ਬਾਅਦ?
ਬਸ ਘੁੰਮਣ ਸਰ ਦੇ ਨਾਲ ਆ ਨਾ, ਉਹ ਸਟਰਗਲ ਕਰ ਰਹੇ ਆ, ਅਸੀਂ ਵੀ ਉਹਨਾਂ ਦੇ ਨਾਲ ਹੀ ਆ। ਕੋਈ ਗੱਲ ਨਹੀਂ, ਜਿੱਥੇ ਇੰਨਾ ਟਾਈਮ ਲੱਗਾ ਸਬਰ ਕਰਕੇ ਚੱਲ ਰਹੇ ਆ, ਜ਼ਰੂਰ ਸਜ਼ਾ ਮਿਲੂ। ਜੋ ਉਹਨੇ ਕਰਮ ਕੀਤਾ ਉਹਦੀ ਸਜ਼ਾ ਤਾਂ ਡੈਫੀਨੇਟਲੀ ਉਹਨੂੰ ਮਿਲਣੀ ਮਿਲਣੀ ਆ।
ਕੀ ਮੰਗ ਕਰਦੇ ਹੋ? ਤੁਹਾਨੂੰ ਕੀ ਲੱਗਦਾ ਅਦਾਲਤ ਕਿਉਂਕਿ ਕਿਸ ਤਰ੍ਹਾਂ ਦੀ ਸਜ਼ਾ ਉਹਨੂੰ ਦੇ ਸਕਦੀ ਆ?
ਬਿਲਕੁਲ ਫਾਂਸੀ, ਡੈਫੀਨੇਟਲੀ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਨਾ। ਪੂਰੇ ਵਰਲਡ ਦੀ ਅਪੀਲ ਆ, ਸਭ ਦੀਆਂ ਅਰਦਾਸਾਂ ਨੇ, ਸਭ ਦੀਆਂ ਬਲੈਸਿੰਗਸ ਨੇ ਸਾਡੇ ਨਾਲ ਤੇ ਔਰ ਘੁੰਮਣ ਸਰ 'ਤੇ ਪੂਰਾ ਬਲੀਵ ਆ, ਜੱਜ ਸਾਹਿਬ 'ਤੇ ਵਿਸ਼ਵਾਸ ਆ, ਕਿਉਂਕਿ ਦੇਖੋ ਜੀ ਬੱਚੇ ਸਭ ਦੇ ਸਾਂਝੇ ਆ ਨਾ, ਤੇ ਦਿਲਰੋਜ਼ ਉਹ ਵੀ ਰੱਬ ਦਾ ਰੂਪ ਸੀ।
ਤੁਸੀਂ ਹਰ ਤਰੀਕ ਤੇ ਆਉਂਦੇ ਹੋ
ਹਾਂ, ਪੇਰੈਂਟਸ ਆਉਂਦੇ ਨੇ ਮੇਰੇ, ਅਸੀਂ ਲਾਸਟ ਡਿਸੀਜਨ ਸੀ ਹੁਣ ਤੇ ਤਾਂ ਕਰਕੇ।
ਤੇ ਤੁਹਾਨੂੰ ਯਕੀਨ, ਕਿੰਨੀਆਂ ਤਰੀਕਾਂ ਪੈ ਚੁੱਕੀਆਂ ਨੇ ਹੁਣ ਤੱਕ?
ਦੇਖੋ ਜੀ 2.5 ਸਾਲ ਹੋ ਗਏ ਕੰਟੀਨਿਊ ਚੱਲ ਰਿਹਾ ਪ੍ਰੋਸੈਸ ਜੋ ਵੀ ਉਹਨਾਂ ਦਾ ਹੁੰਦਾ ਵਾ।
ਕਿੰਨੇ ਜੱਜ ਬਦਲ ਚੁੱਕੇ ਆ?
ਨਹੀਂ, ਕੁਛ ਨਹੀਂ ਬਦਲਿਆ, ਇੱਦਾਂ ਦਾ ਕੁਛ ਨਹੀਂ ਹੈਗਾ।
ਨਹੀਂ, ਜੱਜਿਸ ਟ੍ਰਾਂਸਫਰ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਹਰਪ੍ਰੀਤ ਜੀ, ਕਿੰਨੇ ਜੱਜਿਸ ਟ੍ਰਾਂਸਫਰ ਹੋ ਚੁੱਕੇ ਆ ਇਸ ਕੇਸ ਦੇ ਵਿੱਚ?
ਨਹੀਂ, ਇੱਕ ਤਾਂ ਸੈਸ਼ਨ ਜੱਜ ਕਰੋ ਹੀ ਕੇਸ ਹੈ ਸਰ ਇਹ।
ਸ਼ੁਰੂ ਤੋਂ?
ਸ਼ੁਰੂ ਤੋਂ ਹੀ ਜੀ।
ਮਤਲਬ ਸੈਸ਼ਨ ਜੱਜ ਸਾਹਿਬ ਹੀ ਡੀਲ ਕਰ ਰਹੇ ਆ?
ਜੀ ਹਾਂਜੀ, ਸੈਸ਼ਨ ਜੱਜ ਸਾਹਿਬ ਡੀਲ ਕਰ ਰਹੇ ਆ ਜੀ। ਸਾਡੇ ਵਕੀਲ ਸਾਹਿਬ ਪਰਉਪਕਾਰ ਸਿੰਘ ਘੁੰਮਣ ਜੀ ਡੀਲ ਕਰ ਰਹੇ ਨੇ ਜੀ, ਜਿਹੜੇ ਸਾਡੇ ਰੱਬ ਬਣ ਕੇ ਆਏ ਨੇ ਜੀ। ਉਸ ਦੁੱਖ ਦੀ ਘੜੀ ਦੇ ਵਿੱਚੋਂ ਸਾਨੂੰ ਜਿਨ੍ਹਾਂ ਨੇ ਉਠਾਇਆ ਜੀ। ਜੀ।
ਤੁਹਾਨੂੰ ਆਪਣੇ ਐਡਵੋਕੇਟ ਤੇ, ਜੱਜਿਸ ਤੇ, ਪਰਮਾਤਮਾ ਤੇ ਪੂਰਾ ਭਰੋਸਾ ਹੈ?
ਬਿਲਕੁਲ ਜੀ, ਪੂਰਾ ਭਰੋਸਾ ਜੀ, ਸਾਨੂੰ ਪੂਰਾ ਇਨਸਾਫ ਦਿਵਾਉਣਗੇ ਜੀ।
ਕਿੰਨੀ ਤਰੀਕ ਤੋਂ ਲਗਾਤਾਰ ਡੇਟਾਂ ਪੈ ਰਹੀਆਂ ਨੇ?
ਬਸ ਤੁਹਾਨੂੰ 2-2.5 ਸਾਲ ਹੋ ਗਏ ਜੀ, ਕੰਟੀਨਿਊ ਪੈ ਰਹੀਆਂ ਨੇ ਜੀ ਆਪਣੀਆਂ ਤਰੀਕਾਂ ਜੀ।
ਤੇ ਟੋਟਲ ਤਰੀਕਾਂ ਕਿੰਨੀਆਂ ਕੁ ਪੈ ਗਈਆਂ ਹੋਣਗੀਆਂ?
ਨੀਅਰ ਅਬਾਊਟ 70 ਸਮਥਿੰਗ ਇੰਨੀ ਕੁ, ਬਾਕੀ ਮੈਨੂੰ ਪਤਾ ਨਹੀਂ ਜੀ ਇਹਦੇ ਬਾਰੇ ਜੀ।
ਤੇ ਕੀ ਡਿਮਾਂਡ ਕੀਤੀ ਹੈ ਜੱਜ ਸਾਹਿਬ ਤੋਂ?
ਆਪਾਂ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਹਾਂ ਜੀ।
ਤੇ ਕੋਈ ਪ੍ਰਾਵਧਾਨ ਹੈ ਐਸੇ ਘਿਨੌਣੇ ਅਪਰਾਧ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਦੀ?
ਜੀ।
ਕੋਈ ਰੈਮਡੀਜ਼ ਦਿੱਤੀਆਂ ਤੁਹਾਡੇ ਐਡਵੋਕੇਟ ਸਾਹਿਬ ਨੇ?
ਬਿਲਕੁਲ ਜੀ, ਘੁੰਮਣ ਸਾਹਿਬ ਨੇ ਵੀ ਫਾਂਸੀ ਦੀ ਮੰਗ ਕੀਤੀ ਹੈ ਲਈ ਵੀ ਉਹਨੂੰ ਫਾਂਸੀ ਦੀ ਮੰਗ ਹੋਵੇ, ਇੱਕ ਐਗਜ਼ਾਮਪਲ ਸੈੱਟ ਹੋ ਜਾਏ, ਜੇ ਕਿਸੇ ਬੱਚੇ ਨਾਲ ਮਿਸ ਹੈਪਨਿੰਗ ਕਰਦਾ ਤਾਂ ਲਈ ਵੀ ਆਹ ਸਜ਼ਾ ਮਿਲਣੀ ਹੈ ਜੀ।
ਵੈਸੇ ਤੁਸੀਂ ਪੜੋਸ 'ਚ ਰਹਿੰਦੇ ਸੀ ਔਰ ਐਦਾਂ ਦੀ ਕਿਹੜੀ ਦੁਸ਼ਮਣੀ ਉਹਨੇ ਕੱਢੀ ਹੈ, ਕੁਝ ਪਤਾ ਨਹੀਂ ਲੱਗਿਆ ਉਹਦੇ ਬਾਰੇ?
ਜੈਲਸੀ ਕਰਦੀ ਸੀ ਜੀ।
ਤੁਹਾਡੇ ਤੋਂ ਜਾਂ ਤੁਹਾਡੀ ਬੇਟੀ ਤੋਂ?
ਨਹੀਂ ਜੀ, ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀ, ਇਸ ਚੀਜ਼ ਦੀ ਜੈਲਸੀ ਕਰਦੀ ਸੀ ਜੀ।
ਤੇ ਉਹ ਆਪਣੇ ਬੱਚਿਆਂ ਨੂੰ ਇੰਨਾ ਸਮਾਨ ਨਹੀਂ ਪ੍ਰੋਵਾਈਡ ਕਰ ਪਾਉਂਦੀ ਹੋਣੀ।
ਹਾਂਜੀ ਜੀ।
ਦੋਸਤੋ, ਮਦਰ ਹਰਪ੍ਰੀਤ, ਫਾਦਰ, ਤੁਸੀਂ ਸਾਰਿਆਂ ਦੇ ਜ਼ੁਬਾਨੀ ਸੁਣਿਆ ਕਿ ਅਦਾਲਤ ਦੇ ਉੱਤੇ, ਕਾਨੂੰਨ ਦੇ ਉੱਤੇ, ਵਕੀਲ ਦੇ ਉੱਤੇ, ਰੱਬ ਦੇ ਉੱਤੇ ਪੂਰਾ ਭਰੋਸਾ ਔਰ ਡੈਫੀਨੇਟਲੀ ਫਾਂਸੀ ਦੀ ਸਜ਼ਾ, ਇੱਕ ਦਿਨ ਦਾ ਵਿੱਚ ਟਾਈਮ ਔਰ ਕੋਈ ਸਬਰ ਨਾਮ ਦੀ ਚੀਜ਼, ਜਿਹੜੇ ਕਿ ਮਦਰ ਵੱਲੋਂ ਤੁਸੀਂ ਸੁਣਿਆ ਕਿ ਸਬਰ ਰੱਖਾਂਗੇ। ਘੁੰਮਣ ਸਾਹਿਬ ਤੇ ਪੂਰਾ ਯਕੀਨ ਹੈ ਔਰ ਪੂਰਾ ਭਰੋਸਾ ਹੈ ਔਰ ਜੱਜ ਸਾਹਿਬ ਤੇ ਪੂਰਾ ਭਰੋਸਾ ਹੈ। 70-72 ਤਰੀਕਾਂ ਦਾ ਪੈ ਜਾਣਾ ਔਰ 2.5 ਸਾਲ ਹੋ ਗਏ ਕੇਸ ਨੂੰ ਲਗਾਤਾਰ ਦਾ ਚੱਲਣਾ। ਦੋਸਤੋ, ਬਹੁਤ ਥੋੜੇ ਸਮੇਂ ਵਿੱਚ ਕੇਸ ਨੂੰ ਡਿਸਾਈਡ ਕੀਤਾ ਜਾ ਰਿਹਾ ਔਰ ਬਹੁਤ ਅੱਛੀ ਗੱਲ ਆ। ਅਗਰ ਸਾਰੀਆਂ ਅਦਾਲਤਾਂ ਟਾਈਮ ਟੂ ਟਾਈਮ ਇਦਾਂ ਹੀ ਥੋੜੇ ਸਮੇਂ ਵਿੱਚ ਕੇਸਾਂ ਦੇ ਡਿਸੀਜਨ ਲੈਣ ਤਾਂ ਸ਼ਾਇਦ ਕ੍ਰਾਈਮ ਨੂੰ ਨੱਥ ਪਾਈ ਜਾ ਸਕਦੀ ਹੈ। ਅੱਜ ਕੱਲ ਅਦਾਲਤਾਂ ਦੇ ਵਿੱਚ ਕੇਸਾਂ ਦੀ ਭਰਮਾਰ ਦਾ ਹੋਣਾ ਔਰ ਲੋਕ ਝੂਠੇ ਸੱਚੇ ਕੇਸ ਕਰਕੇ ਲੋਕਾਂ ਦੀਆਂ ਲਾਈਫ ਨੂੰ, ਟਾਈਮ ਨੂੰ ਬਰਬਾਦ ਕਰਨਾ, ਅਦਾਲਤਾਂ ਨੂੰ, ਕਾਨੂੰਨ ਨੂੰ ਇੱਕ ਟੂਲ ਬਣਾ ਕੇ ਵਰਤਦੇ ਆ, ਜੋ ਕਿ ਨਹੀਂ ਹੋਣਾ ਚਾਹੀਦਾ। ਇਸ ਕੇਸ ਦੇ ਵਿੱਚ 2.5 ਸਾਲ ਦੇ ਵਿੱਚ 72 ਤਰੀਕਾਂ ਦਾ ਪੈ ਜਾਣਾ ਬਹੁਤ ਅੱਛੀ ਗੱਲ ਆ ਔਰ ਬਹੁਤ ਜਲਦੀ ਫੈਸਲਾ ਆ ਰਿਹਾ, ਬਹੁਤ ਅੱਛਾ ਫੈਸਲਾ ਆਊਗਾ ਸਿਰਫ ਇੱਕ ਰਾਤ ਵਿੱਚ। ਕੱਲ ਤੁਹਾਨੂੰ ਅਪਡੇਟ ਦੇਵਾਂਗੇ ਇਸ ਕੇਸ ਦੇ ਬਾਰੇ 'ਚ ਕੀ ਅਪਡੇਟ ਆਇਆ। ਦੋਸਤੋ, ਦਿਲਰੋਜ਼ ਦੇ ਐਡਵੋਕੇਟ ਪੈਰੋਕਾਰ ਸਿੰਘ ਘੁੰਮਣ, ਜੋ ਕਿ ਇਸ ਵਕਤ ਸਾਡੇ ਨਾਲ ਮੌਜੂਦ ਨੇ। ਲਓ, ਮੈਂ ਸਿੱਧੇ ਤੌਰ ਤੇ ਥੋੜ੍ਹਾ, ਵਕੀਲ ਸਾਹਿਬ, ਅੱਜ ਫੈਸਲੇ ਦੀ ਤਰੀਕ ਸੀ ਤੇ ਆਪ ਜੀ ਅੰਦਰ ਗਏ ਸੀ ਤੇ ਜੱਜ ਸਾਹਿਬ ਨੇ ਕੀ ਕਿਹਾ?
ਨਹੀਂ, ਜੱਜ ਸਾਹਿਬ ਨੇ ਨਹੀਂ, ਅੱਜ ਪਾਰਟਲੀ ਆਪਣਾ ਆਰਗੂਮੈਂਟ ਹੋਈ ਹੈਗੀ ਆ, ਕੁਆਂਟਮ ਆਫ ਸੈਂਟੈਂਸ ਤੇ ਹੋਈ ਹੈ, ਕਿਉਂਕਿ ਸਜ਼ਾ ਤਾਂ ਸਜ਼ਾ ਨਹੀਂ, ਆਪਣੇ ਦੋਸ਼ੀ ਤਾਂ ਉਹਨੂੰ ਕਰਤਾ ਹੈਗਾ ਆਲਰੇਡੀ, ਸ਼ੁੱਕਰਵਾਰ ਨੂੰ ਅਨਾਉਂਸ ਕਰਤਾ ਸੀਗਾ। ਹੁਣ ਸਜ਼ਾ ਹੋਣੀ ਹੈ, ਸਜ਼ਾ ਅਸੀਂ ਮੰਗ ਰਹੇ ਹੈਗੇ, ਸਾਡੀ ਕੱਲ੍ਹ ਕੰਟੀਨਿਊ ਹੋਊਗੀ ਆਰਗੂਮੈਂਟ। ਉਹ ਸਜ਼ਾ ਹੀ ਮੌਤ ਦੀ ਸਜ਼ਾ ਮੰਗ ਰਹੇ ਹਾਂ, ਤਾਂ ਕਿ ਇੱਦਾਂ ਦਾ ਇੱਕ ਗਰੂਸਮ ਮਰਡਰ ਜਿਹੜਾ ਹੈਗਾ, ਬਾਰਬੈਰਿਕ ਮਰਡਰ ਹੋਇਆ ਵਾ, ਸੁਸਾਇਟੀ ਦੇ ਵਿੱਚ ਇੱਕ ਬੜਾ ਨਾਮ ਇੱਦਾਂ ਦਾ ਚਲੇ ਗਿਆ ਜਿਹਦੇ ਕਰਕੇ ਸੁਸਾਇਟੀ ਹਿੱਲ ਗਈ ਹੈ। ਔਰ ਮੈਨੂੰ ਕੋਈ ਬੰਦਾ ਦੱਸ ਰਿਹਾ ਸੀ ਇੱਥੇ, ਤਕਰੀਬਨ ਕਹਿੰਦੇ 3 ਕਰੋੜ ਬੰਦਾ ਉਹਨੂੰ ਟਰੋਲ ਕਰ ਰਿਹਾ, ਮਰਡਰ ਕੇਸ ਨੂੰ ਫੋਲੋ ਕਰ ਰਿਹਾ, ਤੇ ਇੱਕ ਲੋਕਾਂ ਦਾ ਸੈਂਟੀਮੈਂਟ ਹੈ ਇਹਦੇ ਵਿੱਚ ਅਟੈਚਡ। ਉਹ ਸੈਂਟੀਮੈਂਟ ਨੂੰ ਦੇਖਦੇ ਹੋਏ we'll argue on behalf of the society ਕਿ ਸੁਸਾਇਟੀ ਦੇ ਵਿੱਚ ਅਗਰ ਇੱਦਾਂ ਦੇ ਇਨਸੀਡੈਂਟ ਹੁੰਦੇ ਆ ਤਾਂ ਇੱਕ ਸੁਸਾਇਟੀ ਸਾਡੀ ਕਲੈਪਸ ਕਰ ਜੂਗੀ।
ਘੁੰਮਣ ਸਾਹਿਬ, ਇਹ ਕੇਸ 2.5 ਸਾਲ ਹੋ ਗਏ ਇਹਨੂੰ ਚੱਲਦੇ ਨੂੰ ਔਰ ਮੇਰੇ ਖਿਆਲ ਹਰਪ੍ਰੀਤ ਜੀ ਨੇ ਦੱਸਿਆ ਵੀ 70 72 ਤਰੀਕਾਂ ਵੀ ਪੈ ਗਈਆਂ ਨੇ। ਬਾਕੀ ਕੇਸ ਬੜੇ ਲੰਬੇ ਲੰਬੇ ਚੱਲਦੇ ਆ, ਅਦਾਲਤਾਂ ਦੇ ਵਿੱਚ ਵੀ ਮੇਰਾ ਖਿਆਲ ਆ ਵੀ 5-7 ਕਰੋੜ ਕੇਸ ਪੈਂਡਿੰਗ ਪਿਆ। ਇਹਦੇ ਪਿੱਛੇ ਕੀ ਰੀਜ਼ਨ ਵੀ ਇਹ ਇੰਨੀ ਜਲਦੀ ਕਿਉਂ ਹੋ ਰਿਹਾ ਤੇ ਬਾਕੀ ਕੇਸ ਇੰਨੀ ਦੇਰ ਪੈਂਡਿੰਗ ਕਿਉਂ ਚੱਲਦੇ ਆ?
ਨਹੀਂ, ਮੇਰਾ ਖਿਆਲ ਨਾ ਇਹ ਗਲਤ ਉਹਦੀ ਇਨਫੋਰਮੇਸ਼ਨ ਹੈਗੀ, ਇਨਫੋਰਮੇਸ਼ਨ ਗਲਤ ਹੈ। ਆਲਰੇਡੀ ਜਿਹੜੇ ਹੈਗੇ ਆ ਸਾਡੇ ਕਈ ਕੇਸ ਇਹ ਤੋਂ ਬਾਅਦ ਸਟਾਰਟ ਹੋ ਗਏ, ਮਰਡਰ ਕੇਸਿਸ ਜਾਂ ਨਾਰਕੋਟਿਕਸ ਕੇਸਿਸ ਹੈਗੇ ਆ, ਕਈ ਕੇਸਿਸ ਡਿਸਾਈਡ ਪਹਿਲੇ ਹੋ ਚੁੱਕੇ ਆ। ਇਹਦੇ ਵਿੱਚ ਕੀ ਸੀ, 25 ਗਵਾਹ ਸੀਗੇ, ਇਹ ਤਾਂ ਥੋੜ੍ਹਾ ਟਾਈਮ ਲੱਗ ਗਿਆ। ਜਿਹੜਾ ਕ੍ਰਿਮੀਨਲ ਲਾਅ ਹੈ ਨਾ ਸਰ, ਉਹਦੇ ਵਿੱਚ ਇੰਨਾ ਟਾਈਮ ਨਹੀਂ ਲੱਗਦਾ। There are ਦੋ ਰੀਜ਼ਨ ਹੁੰਦੇ ਆ, ਇੱਕ ਤਾਂ ਗਵਾਹਾਂ ਕਰਕੇ ਲੇਟ ਹੁੰਦੇ ਆ, ਦੂਜਾ ਜਿਹੜਾ ਕਈ ਵਾਰ ਸਾਡੇ ਲਾਇਰਸ ਹੈਗੇ ਜਿਹੜੇ, ਉਹਨਾਂ ਕਰਕੇ ਲੇਟ ਹੋ ਜਾਂਦੇ ਹੈਗੇ, ਕਿਉਂਕਿ ਕਈ ਵਾਰ ਲਾਇਰ ਪ੍ਰੈਜ਼ੈਂਟ ਨਹੀਂ ਹੁੰਦਾ ਜਾਂ ਕੋਈ ਲਾਇਰ ਡੇਟ ਮੰਗ ਲੈਂਦਾ ਹੈਗਾ, ਜਾਂ ਕਈ ਵਾਰ ਜਿਹੜੇ ਹੁੰਦੇ ਆ ਅਕਿਊਜ਼ ਨਹੀਂ ਆਉਂਦਾ ਹੈਗਾ, ਉਹਦੇ ਕਰਕੇ ਲੇਟ ਹੋ। ਡਿਲੇ ਦੇ ਕਾਰਨ ਹੋ ਸਕਦੇ ਆ, ਡਿਲੇ ਦੇ ਕਾਰਨ ਜੁਡੀਸ਼ਰੀ ਵੱਲੋਂ ਨਹੀਂ ਹੋ ਸਕਦੇ ਨੰਬਰ 1। ਡਿਲੇ ਦੇ ਕਾਰਨ ਲਾਇਰ ਵੱਲੋਂ ਨਹੀਂ ਹੋ ਸਕਦੇ, ਕਿਉਂਕਿ ਲਾਇਰ ਜਿਹੜਾ ਹੈਗਾ ਵਾ ਪਰਸਨਲੀ ਚਾਹੁੰਦਾ ਕਿ ਜਲਦੀ ਜਲਦੀ ਕੇਸ ਖਤਮ ਹੋਵੇ ਤਾਂ ਜੋ ਅਗਲਾ ਕੇਸ ਅਗਲਾ ਹੋਰ ਕਰ ਸਕੇ, ਅੱਛੀ ਤਰ੍ਹਾਂ ਕਰ ਸਕੇ। ਲੇਕਿਨ ਰੀਜ਼ਨਸ ਅਨਕੰਟਰੋਲਡ ਹੁੰਦੇ ਹੈਗੇ ਆ, ਮਤਲਬ ਮੈਂ ਫੋਰਸੀਨ ਹੋ ਸਕਦੇ ਕੋਈ ਰੀਜ਼ਨ ਜਿਹਦੇ ਕਰਕੇ ਡਿਲੇ ਹੋ ਜਾਵੇ, ਕੋਈ ਇੱਦਾਂ ਦਾ ਕਾਰਨ ਹੈ ਨਹੀਂਗਾ।
ਵੈਸੇ ਜਿਹੜੇ ਐਡਵੋਕੇਟਸ ਨੇ, ਹੋਰ ਕਈ ਐਡਵੋਕੇਟਸ ਇਦਾਂ ਦੇ ਆ ਜਿਹੜੇ ਲਾਅ ਨੂੰ ਜਾਣਦੇ ਆ ਔਰ ਉਹਨੂੰ ਲਿੰਗਰ ਔਨ ਕਰਨ ਦੇ ਵਿੱਚ ਕੇਸ ਨੂੰ ਆਪਣੇ ਟੂਲ ਦੀ ਤਰ੍ਹਾਂ ਯੂਜ਼ ਕਰਦੇ ਆ।
ਨਹੀਂ, ਮੈਂ ਨਹੀਂ ਸਮਝਦਾ ਜੀ। ਮੇਰੇ 33 ਸਾਲ ਪ੍ਰੈਕਟਿਸ ਹੋ ਗਈ, ਐਟਲੀਸਟ ਮੈਂ ਲੁਧਿਆਣੇ ਵੀ ਰਿਹਾ, ਕਰਦਾ ਪ੍ਰੈਕਟਿਸ ਸ਼ੁਰੂ ਤੋਂ, ਮੈਂ as additional advocate general Punjab ਵੀ ਰਿਹਾ। ਨਾ ਮੈਂ ਹਾਈ ਕੋਰਟ ਦੇ ਵਿੱਚ, ਨਾ ਮੈਂ ਸੁਪਰੀਮ ਕੋਰਟ ਦੇ ਵਿੱਚ ਤੇ ਨਾ ਮੈਂ ਕਿਸੇ ਡਿਸਟ੍ਰਿਕਟ ਕੋਰਟ 'ਚ ਅੱਜ ਤੱਕ ਕੋਈ ਇੱਦਾਂ ਦਾ ਦੇਖਿਆ ਨਹੀਂ ਗਾ। ਲੋਕਾਂ ਦੀ ਮਿਸਕਨਸੈਪਸ਼ਨ ਹੈ, ਇਹ ਮਿਸਕਨਸੈਪਸ਼ਨ ਹੈਗੀ ਹੈ ਜਿਹਦੇ ਕਿ ਇੱਕ ਫੈਲਾਈ ਗਈ ਹੈਗੀ ਹੈ, ਅਦਰਵਾਈਜ਼ ਕੋਈ ਇੱਦਾਂ ਦਾ ਰੀਜ਼ਨ ਨਹੀਂ ਹੈਗਾ।
Thank you. ਦੋਸਤੋ, ਐਡਵੋਕੇਟ ਘੁੰਮਣ ਸਾਹਿਬ, ਜਿਨ੍ਹਾਂ ਨੇ ਸਾਨੂੰ ਬਕਾਇਦਾ ਵਕਾਲਤ ਬਾਰੇ ਔਰ ਇਸ ਕੇਸ ਦੇ ਬਾਰੇ ਬਾਖੂਬੀ ਦੱਸਿਆ, ਤੁਸੀਂ ਘੁੰਮਣ ਸਾਹਿਬ ਦੇ ਵਿਚਾਰਾਂ ਨਾਲ ਕਿੰਨਾ ਸਹਿਮਤ ਹੋ? ਮੇਰਾ ਨੰਬਰ 9872303604। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.